ਪਾਵਨ ਵਾਲਮੀਕਿ ਤੀਰਥ ਅੰਮ੍ਰਿਤਸਰ ਵਿਖੇ ਲੁਧਿਆਣਾ ਤੋਂ ਭਾਵਾਦਾਸ ਦੀ ਸਮੁੱਚੀ ਟੀਮ ਹੋਈ ਨਤਮਸਤਕ। ਪਾਵਨ ਵਾਲਮੀਕਿ ਤੀਰਥ ਧੂਣਾ ਸਾਹਿਬ ਟਰੱਸਟ ਦੇ ਮੁਖੀ ਸੰਤ ਮਲਕੀਤ ਨਾਥ ਮਹਾਰਾਜ ਜੀ ਤੋਂ ਲਿਆ ਆਸ਼ੀਰਵਾਦ। ਇਸ ਮੌਕੇ ਤੇ ਧੂਣਾ ਸਾਹਿਬ ਟਰੱਸਟ ਵਿਖੇ ਲੰਗਰ ਸਮੱਗਰੀ ਦੀ ਸੇਵਾ ਭੇਟ ਕੀਤੀ ਗਈ। ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਅਤੇ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਲੁਧਿਆਣਾ ਤੋਂ ਸੰਗਤ ਪਹੁੰਚੀ ਆ, ਅਸ਼ਵਨੀ ਸਹੋਤਾ ਸਾਹਿਬ ਨਾਲ ਉਹਨਾਂ ਡਾਕਟਰ ਦੇਵ ਸਿੰਘ ਸੁਰ, ਕਿਉਂਕਿ ਗੁਰੂ ਗਿਆਨਨਾਥ ਮਹਾਰਾਜ ਜੀ ਦੇ 10 ਫਰਵਰੀ ਦੇ ਨੂੰ ਮੇਲੇ ਨੂੰ ਮੁੱਖ ਰੱਖਦੇ ਹੋਏ ਇਹ ਹਰ ਸਾਲ ਦੀ ਤਰ੍ਹਾਂ ਕੁਛ ਨਾ ਕੁਛ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੁੰਦੇ ਨੇ ਤੇ ਮਹਾਰਾਜ ਚੜ੍ਹਦੀ ਕਲਾ ਵਾਸਤੇ ਇਹਨਾਂ ਨੂੰ ਲੈ ਕੇ ਚੱਲੇ ਤੇ ਲੰਗਰ ਭੰਡਾਰਾ ਜਿਹੜਾ ਉਹ ਬਹੁਤ ਖੁੱਲੇ ਦਿਲ ਦੇ ਨਾਲ ਲੈ ਕੇ ਆਏ ਨੇ। ਪਰਮਾਤਮਾ ਜਿਨ੍ਹਾਂ ਨੇ ਦਾਨੀਆਂ ਨੇ ਦਾਨ ਕੀਤਾ ਵਾ, ਉਹਨਾਂ ਨੂੰ ਪਰਮਾਤਮਾ ਵਾਲਮੀਕ ਮਹਾਰਾਜ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਚੱਲੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਵੱਲੋਂ ਹਰ ਸਾਲ ਫਰਵਰੀ ਮਹੀਨੇ ਦੇ ਵਿੱਚ ਜਦ ਇੱਥੇ ਮੇਲਾ ਲੱਗਦਾ ਵਾ, ਮੇਲੇ ਦੇ ਦੌਰਾਨ ਹੀ ਆਇਆ ਜਾਂਦਾ ਵਾ। ਅੱਜ ਡਾਕਟਰ ਦੇਵ ਸਿੰਘ ਅਦਵੈਤੀ ਜੀ ਧਰਮ ਗੁਰੂ ਸੰਗਰੂਰ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਜਥਾ ਲੁਧਿਆਣੇ ਤੋਂ ਇੱਥੇ ਪਹੁੰਚਿਆ ਵਾ ਤੇ ਉੱਥੇ ਪਹਿਲਾਂ ਮੰਦਿਰ ਦੇ ਵਿੱਚ ਨਤਮਸਤਕ ਹੋਏ ਆ ਪਰਮਾਤਮਾ ਦੇ ਚਰਨਾਂ ਦੇ ਵਿੱਚ। ਉਸ ਤੋਂ ਬਾਅਦ ਧੂਣਾ ਸਾਹਿਬ ਤੇ ਬਾਬਾ ਮਲਕੀਨਾ ਜੀ ਦੇ ਇੱਥੇ ਜੋ ਲੰਗਰ ਦੀ ਸੇਵਾ ਲਗਾਈ ਹੈ, ਉਹਦੇ ਵਿੱਚ ਜੋ ਲੁਧਿਆਣੇ ਵੱਲੋਂ ਪੱਕਾ ਤੇ ਕੱਚਾ ਰਾਸ਼ਨ ਜੋ ਲਿਆਂਦਾ ਵਾ, ਉਹ ਬਾਬਾ ਜੀ ਨੂੰ ਭੇਂਟ ਕੀਤਾ ਵਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜਿੰਨੀ ਵੀ ਸੰਗਤ ਆਈ ਹੈ ਉਹਦੀ ਮਨੋਕਾਮਨਾ ਪੂਰੀਆਂ ਕਰਨ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਧੰਨਵਾਦ। ਜੈ ਵਾਲਮੀਕੀ।
ਅੱਜ ਭਗਵਾਨ ਵਾਲਮੀਕਿ ਤੀਰਥ ਸਥਲ ਵਿਖੇ ਪਰਮ ਸ਼ਰਧੇਯ ਡਾਕਟਰ ਦੇਵ ਸਿੰਘ ਅਦਵੈਤੀ ਜੀ ਮਹਾਰਾਜ ਅਤੇ ਸਰਵੋੱਚ ਨਿਰਦੇਸ਼ਕ ਭਾਵਾਦਸ ਪਰਮ ਸ਼ਰਧੇਯ ਵੀਰੇਸ਼ ਅਸ਼ਵਨੀ ਸਹੋਤਾ ਜੀ ਦੀ ਯੋਗ ਅਗਵਾਈ ਦੇ ਵਿੱਚ ਲੁਧਿਆਣਾ ਸ਼ਹਿਰ ਤੋਂ ਬਹੁਤ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ ਅਤੇ ਹਰ ਸਾਲ ਦੀ ਤਰ੍ਹਾਂ ਉਹਨਾਂ ਵੱਲੋਂ ਪਾਵਨ ਵਾਲਮੀਕਿ ਤੀਰਥ ਤੇ ਸਥਿਤ ਧੂਣਾ ਸਾਹਿਬ ਤੇ ਲੰਗਰ ਸਮੱਗਰੀ ਸ਼ਰਧਾ ਸਰੂਪ ਭੇਂਟ ਕੀਤੀ ਗਈ ਹੈ। ਤੇ ਅਸੀਂ ਸਾਰੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਵੀ ਜਥੇਬੰਦੀਆਂ ਵਾਲਮੀਕਿ ਤੀਰਥ ਤੇ ਨਤਮਸਤਕ ਹੋਣ ਲਈ ਆਉਂਦੀਆਂ ਨੇ, ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲੰਗਰ ਸਮੱਗਰੀ ਵਾਲਮੀਕਿ ਤੀਰਥ ਦੇ ਲੰਗਰ ਭੰਡਾਰ ਦੇ ਵਿੱਚ ਜ਼ਰੂਰ ਪਹੁੰਚਾਇਆ ਕਰਨ। ਜੈ ਵਾਲਮੀਕੀ।
ਜੈ ਵਾਲਮੀਕੀ। ਅੱਜ ਕਰਮਯੋਗੀ ਅਸ਼ਵਨੀ ਸਹੋਤਾ ਜੀ ਦੀ ਟੀਮ ਲੁਧਿਆਣੇ ਤੋਂ ਭਗਵਾਨ ਵਾਲਮੀਕਿ ਤੀਰਥ ਧੂਣਾ ਸਾਹਿਬ ਤੇ ਬੈਠੀ ਹੈ ਤੇ ਬਾਬਾ ਜੀ ਦੇ ਚਰਨਾਂ ਵਿੱਚ ਜਿਹੜਾ ਵੀ ਰਾਸ਼ਨ ਪਾਣੀ ਉਹ ਭੇਟ ਕੀਤਾ ਹੈ ਤੇ ਜਨਤਾ ਨੂੰ, ਸਮਾਜ ਨੂੰ ਇੱਕ ਉਪਦੇਸ਼ ਰਮਾਇਣ ਦਾ ਮੈਂ ਦੇਣਾ ਚਾਹਣਾ ਕਿ ਭਗਵਾਨ ਵਾਲਮੀਕਿ ਜੀ ਨੇ ਜਿਹੜੀ ਰਮਾਇਣ ਦੀ ਰਚਨਾ ਕੀਤੀ ਹੈ, ਉਹਦਾ ਪਹਿਲਾ ਸ਼ਲੋਕ ਹੈ, ਮਾ ਨਿਸ਼ਾਦ ਪ੍ਰਤਿਸ਼ਠਾ ਤਮ ਤਮ ਸਰਸਵਤੀ ਸਮਾ ਯਤ ਕਰੌਂਚ ਮਿੱਤਰੋ ਦੇਕੰਬਤੀ ਕਾਮੋਤਮ। ਭਗਵਾਨ ਵਾਲਮੀਕਿ ਦੇ ਰਮਾਇਣ ਘਰ ਘਰ ਵਿੱਚ ਜਾਣਾ ਚਾਹੀਦਾ ਤਾਂ ਕਿ ਪਿਆਰ ਵਧੇ, ਆਪਸ 'ਚ ਭਾਈ ਬੰਧੁਤਾ, ਦ્વੈਸ ਭਾਵਨਾ ਖਤਮ ਹੋਵੇ ਤੇ ਭਗਵਾਨ ਵਾਲਮੀਕਿ ਦੀ ਰਮਾਇਣ ਦਾ ਘਰ ਘਰ ਦੇ ਵਿੱਚ ਪ੍ਰਚਾਰ ਹੋਵੇ। ਜੇ ਰਮਾਇਣ ਘਰ ਘਰ ਦੇ ਵਿੱਚ ਜਾਊਗੀ ਤਾਂ ਦੇਸ਼ ਅੱਛਾ ਬਣੂਗਾ, ਜੇ ਦੇਸ਼ ਅੱਛਾ ਬਣੂਗਾ ਤਾਂ ਸਮਾਜ ਅੱਛਾ ਬਣੂਗਾ, ਸਮਾਜ ਅੱਛਾ ਬਣੂਗਾ ਤਾਂ ਆਪਣਾ ਮੁਹੱਲਾ ਅੱਛਾ ਬਣੂਗਾ। ਜੈ ਵਾਲਮੀਕਿ।